ਕੌਡੀ, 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 ਕੌਡੀ।
ਹੁਣ ਬਾਈ ਜੀ, ਤੁਹਾਨੂੰ ਬਾਈ ਜੀ ਨਾਲ ਕਰੋ ਗੱਲ, ਬਾਈ ਕਾਲਾ ਗਾਜੀਆਂ ਨਾਲ।
ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿੱਥੇ ਮੇਰੇ ਭਰਾ ਬੈਠੇ ਆ, ਇੰਗਲੈਂਡ ਬੈਠੇ ਆ, ਕੈਨੇਡਾ ਬੈਠੇ ਆ, ਅਮਰੀਕਾ ਬੈਠੇ ਆ, USA ਬੈਠੇ ਆ, ਨਿਊਜ਼ੀਲੈਂਡ ਬੈਠੇ ਆ, ਜਿੱਥੇ ਬੈਠੇ ਆ, ਸਪੋਰਟਸ ਨਾਲ ਰਿਲੇਟਡ ਆ, ਜਿੱਥੇ ਪਾਰਕ 'ਚ ਬੈਠੇ ਆ, ਭਲਾਂ ਦੀ ਜਿੱਥੇ ਮਰਜ਼ੀ ਬੈਠੇ ਆ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਇੱਧਰ ਆ ਬਾਈ। ਇਹ ਬਾਈ ਜੀ ਆਪਣੇ ਜੱਟ ਜਾਫੀ ਸਾਡੇ ਭਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਕਾਲਾ ਗਾਜੀਆਂ ਦੇ ਘਰੇ ਆਏ ਸੀਗੇ ਤੇ ਆ ਕੇ ਬਹੁਤ ਮਨ ਨੂੰ ਖੁਸ਼ੀ ਮਿਲੀ ਬਾਈ ਨੂੰ ਮਿਲ ਕੇ, ਬਾਈ ਨਾਲ ਗੱਲਾਂ ਕੀਤੀਆਂ ਪੁਰਾਣੀਆਂ। ਬਾਈ Ajmer ਜਲਾਲ, ਬਾਈ ਫੌਜੀ ਰੌਂਤਾ ਤੇ ਜਗਦੇਵ ਬਰਾੜ ਬਾਈ, ਤੇ ਰੁਪਿੰਦਰ ਜਲਾਲ, kabaddi 365 ਵਾਲੇ ਪ੍ਰਦੀਪ ਤੇ ਹੈਪੀ, ਵੀ ਸਾਰਿਆਂ ਨੂੰ ਮਿਲੇ, ਵਧੀਆ ਹੋਇਆ ਮਿਲ ਕੇ। ਬਾਈ ਅਜਮੇਰ ਵੀ ਆ ਨਾਲ ਹੀ ਆਪਣੇ ਬੈਠੇ। ਬਾਈ ਵਰਗਿਆਂ ਨਾਲ ਮਿਲ ਕੇ ਮਨ ਨੂੰ ਸ਼ਾਂਤੀ ਮਿਲੀ, ਬਹੁਤ ਖੁਸ਼ੀ ਹੋਈ। ਤੇ ਹੋਰ ਸਾਰੇ ਵੀਰ ਸਾਰੇ ਠੀਕ ਠਾਕ ਹੋ? ਹੋਰ ਨਵੀਂ ਤਾਜ਼ੀ ਸਾਰੇ ਤਾਂ ਠੀਕ ਠਾਕ, ਸਾਰੇ ਗੁੱਡ ਹੈ। ਤੇ ਹੁਣ ਬਾਈ ਫੌਜੀ ਰੌਂਤਿਆਂ ਨਾਲ ਕਰੋ, ਮੇਰੇ ਮਾਮਾ ਜੀ ਵੀ ਲੱਗਦੇ ਹੈਗੇ, ਇਹਨਾਂ ਕਰੋ ਜੀ ਗੱਲ।
ਹੋਰ ਬਾਈ ਜੀ, ਠੀਕ ਠਾਕ ਹੋ ਸਾਰੇ? ਹਾਂਜੀ, ਹਾਂਜੀ। ਪ੍ਰਦੀਪ ਬਾਈ ਜੀ, ਅੰਦਰ ਹੀ ਆ ਜਾਓ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।